ਤੁਸਾਰੋ ਬਿਲਡਿੰਗ ਜਿਹੜੀ ਡਿੱਗੀ ਹੈ ਕਿਵੇਂ ਤੁਹਾਨੂੰ ਲੱਗਦਾ ਕਿਵੇਂ ਡਿੱਗੀ ਹੈ ਬ੍ਰੇਕਿੰਗ ਫੇਕਾ ਪਾ ਰਹੀ ਹੈ ਲੱਗਦਾ ਰਹਾ ਜੂ ਇਹ ਦੀ ਹੁੰਦੀ ਹੈ ਨਾ ਵਹਾਂ ਤੋਂ ਸਿਰਫ ਫੋਟ ਇੱਕ ਨਹੀਂ ਸਾਡੀ ਦੂਗੀਆਂ ਹੀ ਕੁੱਟੀ ਆ ਵਹਾਂ ਤੋਂ ਬਿਲਕੁਲ ਸੜਕਾਂ ਤੋਂ ਕੀ ਹੁੰਦੀਆਂ ਲੱਗੇ ਅਹੀਂ ਵਹਾਂ ਤੋਂ 1 ਫੁੱਟ ਸਾਡੀ ਇਹ ਜਦੋਂ ਰੋੜੇ ਰਾੜੇ ਦੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਜੂ ਜਾਂਚ ਹੋਊਗੀ 1 ਫੁੱਟ ਅਹੀਂ ਉਹ ਕੁੱਟੀ ਆ ਨਹੀਂ ਇਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਭਈ ਇਹਦਾ ਕੋਈ ਹਿੱਲਾ ਕਰੋ ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜਿਆਦਾ ਕਮਜ਼ੋਰ ਸੀ ਕਿ ਉਹ ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਉਹ ਸਾਲ ਪਹਿਲਾਂ ਹੂੰ ਗਣਾਜੀ ਪੈਰ ਪੂਰੇ ਦੇ ਪਹਿਲਾਂ ਹੀ ਉਹੋ ਜਿਹੇ ਅਸੀਂ ਤੇ ਬਿਲਕੁਲ ਉਹਦੇ ਲਾਗੇ ਮਜ਼ਬੂਤੀ ਵਾਲਾ ਕੰਮ ਕਰ ਲੱਗੇ ਹਾਂ 1.5 1.5 ਫੁੱਟ ਚੌੜੇ ਪਿੱਲਰ ਪਰ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਹੈ ਹਾਂਜੀ ਇਹੋ ਜਿਹਾ ਕੰਮ ਕਰ ਲੱਗੇ ਹਾਂ ਚੰਗਾ ਕੰਮ ਕਰ ਲੱਗੇ ਹਾਂ ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲੋ ਸਾਡਾ ਵੀ ਕੰਮ ਸਾਰਾ ਰੁਕ ਗਿਆ ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਕੋਈ ਸਾਡਾ ਵਾਹ ਵਾਸਤਾ ਨਹੀਂ ਦੇਖੋ ਆਪਾਂ ਕੋਈ ਜਗ੍ਹਾ ਲੈਨੇ ਆ ਹਾਂਜੀ ਉਹ ਜਗ੍ਹਾ ਲੈਨੇ ਉੱਥੇ ਬਿਲਡਿੰਗ ਤੇ ਬਣਾਵਾਂਗੇ ਬਿਲਕੁਲ ਨੀਂ ਪੁੱਟ ਕੇ ਬਣਾਵਾਂਗੇ ਜੇ ਆਪਾਂ ਨੀਂ ਪੁੱਟ ਕੇ ਬਿਲਡਿੰ ਆਗਲ ਨਹੀਂ ਜੀ ਬਸ ਸਾਡਾ ਕੋਈ ਵੀ ਕਸੂਰ ਨਹੀਂ ਆ ਕਾਰਨ ਇਹ ਆ ਕਿ ਇਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਹੀ ਇਹ ਆਂਡ ਗਾੜ ਜਿੰਨੇ ਆ ਤੁਹਾਨੂੰ ਇਲਾਕਾ ਵੀ ਦੱਸ ਦਊਗਾ ਵੀ ਇਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਤੈਸ ਨੈਸ ਹੋ ਗਿਆ ਸਾਨੂੰ ਵੀ ਦੁੱਖਿਆ ਬਿਲਕੁਲ ਕਿਉਂਕਿ 10 ਦੇ ਕੁਝ ਸਮਾਂ ਪਹਿਲਾਂ ਹੀ ਬਣਾਈ ਹੈ ਹਨਾ ਹਾਂ ਕੁਝ ਸਮਾਂ ਪਹਿਲਾਂ ਬਣਾਈਆਂ ਸਾਨੂੰ ਵੀ ਦੁੱਖਿਆ ਪਰ ਉਹਦੇ ਵਿੱਚ ਸਾਡਾ ਕਸੂਰ ਅੱਤੀ ਨਹੀਂ ਆ ਕਿਉਂਕਿ ਇਨਾਂ ਦੀ ਬਿਲਡਿੰਗ ਹੀ ਕਮਜ਼ੋਰ ਹੀ ਵੇਖੋ ਨੀਆਂ ਦੇ ਲਾਗੇ ਨੀਆਂ ਪੁੱਟਦੇ ਆਪਾਂ ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ ਤੇ ਨੀ ਵੀ ਵਾਹਾਂ ਦੇ ਜਿਹੜੀ ਪੈਲੀ ਹੁੰਦੀ ਆ ਮਾਂ ਦਾ ਪਪਾ ਉਹਨੇ ਆ ਵਾਹਾਂ ਤੋਂ ਸਿਰਫ 1.5 ਫੁੱਟ ਨੀਨੀ ਆਪਾਂ ਰੱਖੀ ਠੀਕ ਬਸ ਇੰਨਾ ਹੀ ਆ ਸਾਡਾ ਹੋਰ ਤਾਂ ਕੋਈ ਨਹੀਂ ਇਹਨਾਂ ਨਾਲ ਹਟ ਨਾ ਤੁਸੀਂ ਕਿੰਨਾ ਕਿ ਸਿਰ ਤੁਹਾਨੂੰ ਹੋ ਗਿਆ ਸਾਰੀ ਕਰਦੇ ਹੁੰਦਾ ਸਾਨੂੰ ਸਾਰਾ ਹੁਤਾ ਹੋਇਆ ਸਾਰਾ ਪਰਲੀ ਸਾਡੀ ਨਹੀਂ ਭਰੀ ਆ ਉਹ ਵੇਖ ਲਓ ਜਾ ਕੇ ਉੱਥੇ ਤੁਹਾਨੂੰ ਪਾਪੇ ਸਮਝ ਆ ਜਾਣੀ ਵੀ ਉਹ ਕਿੰਨੀ ਕੁ ਹਾਂਜੀ ਬਿਲਕੁਲ ਥੋੜੀ ਆ ਹਾਂ ਵਾਹਾਂ ਤੋਂ ਸਾਰੀ 1.5 ਫੁੱਟ ਆ ਇਹਨਾਂ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਸੀ ਇਹਨਾਂ ਨੂੰ ਲੋਕ ਵੀ ਆਂਦੇ ਰਹਿ ਗਲਤੀ ਸਭ ਤੋਂ ਵੱਡੀ ਉਹਨਾਂ ਦੀ ਆ ਇੰਨੀ ਖਸਤਾ ਬਿਲਡਿੰਗ ਇਹ ਨਾਲ ਉੱਥੇ ਆਈਲੈਂਡਸ ਕੇ ਅੰਦਰ ਚਲਾਉਂਦੇ ਆ ਦੱਸੋ ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਹੈ ਬਿਲਕੁਲ ਸਮਝਦੇ ਜੀ ਇਹ ਤੇ ਇਹਨਾਂ ਦੀ ਖਸਤਾ ਹੀ ਬਣੀ ਧੰਨਵਾਦ ਠੀਕ ਜੀ ਦੇ ਨউজਤ ਸਿੰਘ ਆ ਤੇ ਰਸਤੇ ਗੁਜ਼ਰੇ ਆ ਤੇ ਅਜੇ ਅਨ ਕਸਟ ਮਿੰਟ ਹੀ ਹੋਏ ਆ ਇੱਥੇ ਬੱਚਿਆਂ ਦੀ ਫੁੱਟੀ ਕਰਕੇ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਕੋਲ ਆ ਕੇ ਬੈਕ ਵਗਰ ਕੇ ਤੁਹਾਡੀ ਬਿਲਡਿੰਗ ਦੇ ਕੋਲ ਆ ਅਸੀਂ ਸ਼ੁਕਰ ਮਨਾਉਨੇ ਆ ਕਿ ਅਸੀਂ ਸਵੇਰ ਦੇ ਇੱਥੇ ਆਈ ਹਾਲੇ ੜੀ ਆ ਗਈ 10 ਕ ਮਿੰਟ ਹੀ ਹੋਏ ਸਾਨੂੰ ਕਿਤੇ ਮੁੱਕਿਆ ਨੂੰ ਸਾਡੇ ਬਗਲੇ ਹੀ ਦੰਪੂ ਕਾ ਦੋ ਨਾ ਤੇ ਉਨਾ ਜਦ ਤੇ ਨਿਸ਼ਬਾ ਲੈ ਗਈ ਸਾਰਾ ਕੁਝ ਹੈ ਜਿਹੜੀ ਹੋ ਗਿਆ ਆ ਅੰਚੇ ਕਿੰਨਾ ਸਮਾਂ ਤੋਂ ਤੁਸੀਂ ਆਈਲਟ ਸੈਂਟਰ ਚਲਾ ਰਹੇ ਸੀ 2 ਸਾਲ ਹੋ ਗਏ ਵੀ ਜੀ ਕਿੰਨੇ ਕਿ ਬੱਚੇ ਆਉਂਦੇ ਬੱਚੇ ਆਪਣੇ ਕੀ ਸੀ 45 50 ਹੀ ਆ ਹਾਂ ਜੀ ਬਚਾ ਆ ਗਿਆ ਬੱਚਿਆਂ ਦਾ ਬੱਚਿਆਂ ਵਾਲੇ ਵੀ ਬਚਾ ਗਿਆ ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਜਨ ਬਚਾ ਗਿਆ ਵਾ ਜਾਨੀ ਨੁਕਸਾਨ ਦਾ ਬਚਾ ਹੋਇਆ ਹਾਂ ਜੀ ਜਾਨੀ ਇਨਸਾਨ ਦਾ ਬਚਾ ਹੋ ਗਿਆ ਜਿਹਦੀ ਵਾਦਾ ਕੱਟਾ ਹੋਇਆ ਤੇ ਬਹੁਤ ਸ਼ਰਮ ਵਾਲੀ ਗੱਲ ਹੋਈ ਨਹੀਂ ਤੇ ਕਿੱਥੋਂ ਭਰਦੇ ਆਪਾਂ ਕਿੰਨਾ ਕੁ ਸੀ ਆਪਣਾ ਸੀ ਬ੍ਰਹਮਨਵਜੂਰ ਸਿੰਘ ਦਾ ਨਾਮ ਸੀ। ਆਈ ਦਾ ਸੈਂਟਰ ਕਿਹਦਾ ਸੀ? ਬਲੈਕਸਟਾਰ ਅਕੈਡਮੀ। ਕੋਲਾ ਸਰ। ਹਾਂਜੀ। ਮੇਰਾ ਨਾਮ ਚਕਦੀਪ ਕੁਮਾਰ ਜੀ। ਸਰ ਕੀ ਕਾਰਨ ਬਣਿਆ ਹੈ ਬਿਲਡਿੰਗ ਡਿੱਕਦਾ? ਭਾਜੀ ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਪਰ ਤੋਂ ਪਰ ਤੱਕ ਦਸ ਦਿਨ ਤੋਂ ਇਧਰ ਲੀਆਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਨੀਆਂ ਸ਼ੁਰੂ ਕੀਤੀਆਂ ਮੈਂ ਠੇਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਘੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ ਘੱਟ 10-11 ਸਾਲ ਪੁਰਾਣੀ ਬਿਲਡਿੰਗ ਹੈ ਨੁਕ ਕਿਨਾਂ ਨੇ ਭਾਜੀ ਹੂਨ ਮੌਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡਿੰਗ ਹੈਗੀ ਆ 5 ਮਿੰਟ ਪਹਿਲਾਂ ਆ ਕੇ ਆਖਿਆ ਯਾਰ ਤੁਹਾਡੀ ਇਹ ਬਿਲਡਿੰਗ ਐ ਟੇਢੀ ਜੀ ਹੋਈ ਜਾਂਦੀ ਆ ਮੈਂ ਮੌਕੇ ਤੇ ਪਹੁੰਚਿਆ ਵਾ ਜਿਹਦੀ ਬਿਲਡਿੰਗ ਉਹਨੇ ਆ ਕੇ ਦੱਸਿਆ 5 ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਹੋਣ ਦੀ ਥੱਲੇ ਨਾ ਆਜੋ ਮੈਂ ਪਿਛਾ ਹੋਇਆ ਵਾ ਦੋ ਮੰਜ਼ਲਾ ਬਿਲਡਿੰਗ ਆ 100 ਬਾਈ 20 ਤੋਂ 21 ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ ਉਦੇ ਬਿੱਲ ਵੀ ਮੇਰੇ ਤੋਂ ਮੌਜੂਦ ਆ ਜਿਹਦੇ ਵਿੱਚ ਮੇਰੀਆਂ ਅਲਮਾਰੀਆਂ ਬੈੱਡ ਵਗੈਰਾ ਤੇ ਉਤਲੇ ਪਾਸੇ ਮੈਂ ਰੈਂਟ ਤੇ ਦਿੱਤੀਆਂ ਸੀ ਨਵਜੋਤ ਨੂੰ ਦੁਕਾਨ ਉਹਦਾ ਵਿਚਾਰਾ ਕਰਾਇਆ ਪਰਦਾਈ ਉਹਦੇ ਏਸੀ ਕਮਰੇ ਸਭ ਕੁਝ ਦੋ ਮੰਜ਼ਲਾ ਬਿਲਡਿੰਗ ਤੇ ਉੱਤੇ ਇੱਕ ਮਾਉਂਟ ਹੀ ਉਹ ਸਾਰੀ ਢਹ ਢੇਰੀ ਹੋ ਗਈ ਇਹਦੇ ਵਿੱਚ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ ਮੇਰਾ ਅੰਦਰ ਦੁਕਾਨ ਵਿੱਚ ਟੀਵੀ ਫਰੀਜਾ ਵੀ ਉਹ ਗਾਹਕ ਨੂੰ ਆ ਕੇ ਵਿਖਾ ਦੇਈ ਦੀ ਅਸੀਂ ਸ਼ਟਰ ਬੰਦ ਕਰ ਦੇ ਗਏ ਆਈਲੈਂਡ ਸੈਂਟਰ ਨਹੀਂ ਹੈ ਆਈਲੈਂਡ ਸੈਂਟਰ ਉੱਤਲੀ ਉਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਹੀ ਸੀ ਉਹ ਨਿਕਲ ਕੇ ਗਏ ਹਾਟ ਨਹੀਂ 15 ਮਿੰਟ ਹੋਏ ਆ ਘੱਟੋ-ਘੱਟ 30 ਤੋਂ 35 ਬੱਚੇ ਹੁੰਦੇ ਉੱਥੇ ਤੇ ਕਿੰਨਾ ਕੁ ਸਮਾਂ ਹੋ ਗਿਆ ਬਣੇ ਨੂੰ ਇਹਨੂੰ ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਿਆ ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਦ ਤਾ ਬਣਾਇਆ ਗਿਆ ਨਹੀਂ ਪੂਰਾ ਮਜ਼ਬੂਤੀ ਨਾਲ ਭਾਜੀ ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ ਜਿਹੜਾ ਕਿਰਾਏ ਦਾ ਰੰਦਾ ਅਕਸਰ ਉਹਦਾ ਆਈਲੈਂਡ ਸੈਂਟਰ ਉਹਨੇ ਪਟਾ ਕਰਾਇਆ ਸਰਕਾਰ ਮਨਜ਼ੂਰਸ਼ੁਦਾ ਮਤਲਬ ਕਿ ਆਈਲੈਂਡ ਸੈਂਟਰ ਵਾ ਤੇ ਉਹ ਸਭ ਤੋਂ ਫੇਰੀ ਆਈਲੈਂਡ ਸੈਂਟਰ ਪਾਸ ਹੁੰਦਾ ਵਾ ਇਹ ਚ ਨਾਂ ਵਾਲੀ ਗੱਲ ਹੀ ਨਹੀਂ 10 11 ਸਾਲ ਤੋਂ ਜੇ ਬਿਲਡਿੰਗ ਪਾਈ ਆ ਗਾਹਕ ਨੂੰ ਅਹੀਂ ਉੱਥੇ ਕਿੰਨੇ ਕ ਦਾ ਨੁਕਸਾਨ ਹੋ ਗਿਆ तकरीबन ਤੇ ਜੀ ਇਹ ਤਾਂ ਮੈਂ ਪਰਪਲੀ ਕੁਝ ਨਹੀਂ ਦੱਸ ਸਕਦਾ ਪਰ ਦੋ ਮੰਜ਼ਲਾ ਬਿਲਡਿੰਗ ਹੀ ਅੰਥਲੇ ਸਮਾਨ ਪਿਆ ਹੈ ਤੇ ਉਤਲੇ ਪਾਸੇ ਆਇਲੈਂਡ ਸੈਂਟਰ ਆਲੇ ਨੇ तकरीबन तकरीबन 2.5 ਤੋਂ 3 ਸ਼ੀਟਾਂ ਤੇ 3 ਮੰਗ ਕਰਦੇ ਪ੍ਰਸ਼ਾਸਨ ਨੂੰ ਪੁਰਾ ਸ਼ਾਸਨ ਜਦੋਂ ਅਸੀਂ ਇਹਨਾਂ ਨੂੰ ਆਕੇ ਗਏ ਆ ਸਭ ਕੁਝ ਹੈ ਕਿ ਗਏ ਆ ਫਿਰ ਵੀ ਇਹਨਾਂ ਨੇ ਅਨਗੈਲੀ ਕੀਤੀ ਹੈ ਇਹਨਾਂ ਦੀ ਅਨਗੈਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਕੋਈ ਚਾਂਸ ਕੋਈ ਉੱਥੇ ਆਇਲੈਂਡ ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ ਸੱਟ ਲੱਗ ਜਾਂਦੀ ਉਹਦੀ ਪਰਭਾਈ ਕਿੰਨੇ ਕਰਦੀ ਹੈ ਮੇਰਾ ਹੁਣ ਤੇ ਸਾਰਾ ਰقم ਦਾ ਸਾਰੀ ਬਿਲਡਿੰਗ ਦਾ ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਦ ਨੂੰ ਕੋਈ ਅਲਮਾਰੀ ਵੇਚਦਾ ਜਾਂ ਕੋਈ ਕਰਦਾ ਹੈ A to Z ਨੁਕਸਾਨ ਹੋਇਆ ਵਾ ਕਿਉਂ ਗੱਲ ਮੰਨਦੇ باوجود ਮੇਰੇ ਕੋਲ ਉਹਦੀ ਵੀਡੀਓ ਮੌਜੂਦ ਹੈਗੀ ਆ ਜਦੋਂ ਬਿਲਡਿੰਗ ਡਿੱਗਣ ਲੱਗੀ ਸੀ ਡਿੱਗ ਤੋਂ ਬਾਅਦ ਉਹ ਉਸ ਵਾਲੇ ਮੌਕੇ ਤੇ ਭਿੱਖੀ ਵੰਡ ਆਲਾ ਤੇ ਠੇਕੇਦਾਰ ਭਜਦੇ ਨਜ਼ਰ ਆਏ ਮੇਰੇ ਕੋਲ ਵੀਡੀਓ ਮੌਜੂਦ ਆ ਤੇ ਜਦੋਂ ਮੇਰੀ ਦੁਕਾਨ ਤੇ ਆਏ ਕਹਿ ਕੇ ਗਏ ਆ 5 ਮਿੰਟਾਂ ਬਾਅਦ ਬਿਲਡਿੰਗ ਦੇਖੀ ਮੇਰੇ ਕੋਲ ਉਹ ਵੀ ਕੈਮਰੇ 'ਚ ਰਿਕਾਰਡਿੰਗ ਹੈਗੀ ਆ